ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰਨ ਵਾਲੇ ਨਰਾਇਣ ਚੌੜਾ ਨੂੰ ਕੱਲ ਜ਼ਮਾਨਤ ਮਿਲੀ ਹੈ ਤੇ ਇਸ ਤੋਂ ਬਾਅਦ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਜਲਦ ਜੇਲੋਂ ਬਾਹਰ ਵੀ ਆ ਜਾਣਗੇ ਤੇ ਉੱਥੇ ਹੀ ਇਸ ਜ਼ਮਾਨਤ ਨੂੰ ਲੈ ਕੇ ਹੁਣ ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਦੱਸ ਦਈਏ ਕਿ ਬੰਟੀ ਰਵਾਣਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮਿਲੀ ਭੁਗਤ ਹੈ ਜਿਹੜੀ ਕਿ ਨਵੀਂ ਸਾਜ਼ਿਸ਼ ਪੰਜਾਬ ਸਰਕਾਰ ਨੇ ਰਚੀ ਹੋਈ ਹੈ ਤੇ ਇੱਕ ਫਿਰ ਤੋਂ ਤਿੱਖਾ ਨਿਸ਼ਾਨਾ ਪੰਜਾਬ ਸਰਕਾਰ ਦੇ ਉੱਤੇ ਸਾਧਿਆ ਜਾ ਰਿਹਾ ਹੈ। ਨਰਾਇਣ ਸਿੰਘ ਚੌੜਾ ਦੀ ਜ਼ਮਾਨਤ ਨੂੰ ਲੈ ਕੇ ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆਇਆ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਬੰਟੀ ਰੋਮਾਣਾ ਦਾ ਕੀ ਕਹਿਣਾ ਹੈ।
ਇਹੋ ਜਿਹਾ ਚਲਾਨ ਪੇਸ਼ ਕਰੋਗੇ ਤਿੰਨ ਸੌ ਸੱਤ ਦਾ ਜਿਹਦੇ ਵਿੱਚ ਜਿਹਦੇ ਤੇ ਗੋਲੀ ਚੱਲੀ ਹੋਵੇ, ਜਿਹੜਾ ਵਿਕਟਮ ਹੋਵੇ, ਉਹਦੀ ਤੁਸੀਂ ਸਾਢੇ ਤਿੰਨ ਮਹੀਨੇ ਸਟੇਟਮੈਂਟ ਹੀ ਲੈ ਕੇ ਨਾਲ ਨਾ ਲਾਉਂਗੇ, ਜਿਹੜੀਆਂ ਸੈਂਕਸ਼ਨਸ ਮੈਂਡੇਟਰੀ ਅੰਡਰ ਲਾਅ ਉਹ ਨਾ ਲਾਉਂਗੇ, ਤੇ ਫਿਰ ਕੋਰਟ ਕੋਲੇ ਚਾਰਾ ਕੀ ਰਹਿ ਜਾਂਦਾ ਬੇਲ ਦੇਣ ਤੋਂ ਇਲਾਵਾ? ਮੈਂ ਪੰਜਾਬ ਸਰਕਾਰ ਨੂੰ ਚੈਲੰਜ ਕਰਦਾ, ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਚੀਜ਼ ਰੱਖਣੀ ਚਾਹਣਾ ਹੈ, ਜ਼ਿੰਮੇਵਾਰੀ ਨਾਲ ਮੈਂ ਚੈਲੰਜ ਕਰ ਰਿਹਾ ਪੰਜਾਬ ਸਰਕਾਰ ਨੂੰ। ਅੱਜ ਸੰਤਾਲੀ ਤੋਂ ਬਾਅਦ ਹੁਣ ਤੱਕ ਆ ਜਾਓ ਤੁਸੀਂ, ਆਪਾਂ ਦੋ ਹਜ਼ਾਰ ਪੱਚੀ ਚ ਆ ਗਏ ਹਾਂ, ਤਕਰੀਬਨ ਅਠੱਤਰ ਸਾਲ ਦਾ ਮੈਂ ਗੱਲ ਕਰ ਰਿਹਾ। ਇੱਕ ਚਲਾਨ ਲੋਕਾਂ ਦੇ ਸਾਹਮਣੇ ਲੋਕਾਂ ਦੀ ਕਚਹਿਰੀ 'ਚ ਲਿਆ ਕੇ ਰੱਖ ਦਿਓ, ਤਿੰਨ ਸੌ ਸੱਤ ਦਾ ਪਰਚਾ ਹੋਵੇ ਤੇ ਜਿਹਦੇ ਤੇ ਗੋਲੀ ਚੱਲੀ ਹੋਵੇ ਜਾਂ ਹਮਲਾ ਹੋਇਆ ਹੋਵੇ, ਜਿਹੜਾ ਵਿਕਟਿਮ ਹੋਵੇ, ਉਹਦੀ ਸਟੇਟਮੈਂਟ ਨਾਲ ਲਾਏ ਬਿਨਾ ਤੁਸੀਂ ਕੋਰਟ ਦੇ ਵਿੱਚ ਚਲਾਨ ਦਿੱਤਾ ਹੋਵੇ। ਇੱਕ ਸਿੰਗਲ, ਮੈਂ ਕਹਿੰਦਾ ਚਲੋ ਪੰਜਾਬ ਪੁਲਿਸ ਪੰਜਾਬ ਤਾਂ ਛੱਡੋ, ਹਿੰਦੁਸਤਾਨ ਚੋਂ ਲੱਭ ਕੇ ਲਿਆ ਦੇ, ਇੱਕ ਸਿੰਗਲ ਚਲਾਨ ਦਿਖਾ ਦਿਓ ਤਿੰਨ ਸੌ ਸੱਤ ਦਾ। ਹੁਣ ਤਿੰਨ ਸੌ ਸੱਤ ਹੁੰਦੀ ਕੀ? ਅਟੈਂਪਟ ਟੂ ਮਰਡਰ। ਮੇਰੇ ਤੇ ਹਮਲਾ ਕੀਤਾ ਇਹਨੇ, ਮਾਰ ਦੇਣ ਦੀ ਨੀਤ ਨਾਲ ਕੀਤਾ, ਤੇ ਮੇਰੀ ਸਟੇਟਮੈਂਟ ਹੀ ਨਹੀਂ ਲਾਈ ਵਿੱਚ, ਫਿਰ ਤੁਸੀਂ ਉਹਨੂੰ ਕੀ ਕਰੋਗੇ ਜੀ? ਪੰਜਾਬ ਸਰਕਾਰ, ਪੰਜਾਬ ਪੁਲਿਸ ਲੋਕਾਂ ਦੇ ਸਾਹਮਣੇ ਇਹ ਰੱਖੇ, ਇੱਕ ਵੀ ਚੀਜ਼ ਰੱਖ ਦੇਵੇ, ਇੱਕ ਕਾਗਜ਼ ਰੱਖ ਦੇਵੇ ਲਿਆ ਕੇ ਕਿ ਇਹ ਪਝੱਤਰ ਅੱਸੀ ਸਾਲਾਂ ਦੇ ਵਿੱਚ ਇੱਕ ਚਲਾਨ ਪੇਸ਼ ਹੋਇਆ ਹੋਵੇ ਤਿੰਨ ਸੌ ਸੱਤ ਦਾ ਜਿਹਦੇ ਚ ਵਿਕਟਿਮ ਦੀ ਸਟੇਟਮੈਂਟ ਨਾਲ ਨਾ ਲੱਗੀ ਹੋਵੇ। ਤੇ ਜੇ ਨਹੀਂ ਰੱਖ ਸਕਦੇ ਫਿਰ ਲੋਕਾਂ ਦੀ ਕਚਹਿਰੀ 'ਚ ਜਵਾਬ ਦੇਣ ਕਿ ਇਹ ਹੋਇਆ ਕਿਉਂ ਹੈ। ਇਸ ਚੀਜ਼ ਨੂੰ ਪ੍ਰੂਵ ਕਰਦਾ ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪਲਾਟ ਸੀ ਟੂ ਐਲੀਮੀਨੇਟ ਸੁਖਬੀਰ ਸਿੰਘ ਬਾਦਲ। ਅਕਾਲੀ ਦਲ ਨੂੰ, ਸਿੱਖਾਂ ਦੀ ਪਾਰਟੀ ਨੂੰ, ਪੰਜਾਬ ਦੀ ਖੇਤਰੀ ਪਾਰਟੀ ਨੂੰ ਲੀਡਰਲੈਸ ਕਰਨ ਵਾਸਤੇ ਇਹ ਵੇਖੋ ਕਿਸ ਹੱਦ ਤੱਕ ਜਾ ਰਹੇ ਹੈ। ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ, ਕ੍ਰਿਮੀਨਲ ਬੰਦੇ ਆ ਇਸ ਪਾਰਟੀ 'ਚ, ਚਾਹੇ ਬੇਅਦਬੀਆਂ ਕਰਾਉਣੀਆਂ ਹੋਣ। ਆ ਮਲੇਰਕੋਟਲੇ ਬੇਅਦਬੀ ਹੋਈ ਕੁਰਾਨ ਸ਼ਰੀਫ ਦੀ, ਕਿਹਦਾ ਨਾਂ ਵਿੱਚ ਆਇਆ, ਕੌਣ ਕੋਰਟ ਵੱਲੋਂ ਕਨਵਿਕਟ ਹੋਇਆ? ਆਮ ਆਦਮੀ ਪਾਰਟੀ ਦਾ ਐਮਐਲਏ।
ਉਹਨੂੰ ਰਿਵਾਰਡ ਦੇ ਤੌਰ ਤੇ ਫਿਰ ਦਿੱਲੀ ਦੀ ਟਿਕਟ ਦਿੱਤੀ ਗਈ। ਲੋਕਾਂ ਦਾ ਰੌਲਾ ਪਿਆ ਤਾਂ ਫਿਰ ਉਹਦੀ ਟਿਕਟ ਕੱਟਣੀ ਪਈ। ਮੇਰਾ ਕਹਿਣ ਤੋਂ ਭਾਵ ਇਹ ਸੱਤਾ ਨੂੰ ਹਾਸਿਲ ਕਰਨ ਵਾਸਤੇ ਚਾਹੇ ਉਹ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਵੇ, ਚਾਹੇ ਆਪਦੇ ਸਿਆਸੀ ਵਿਰੋਧੀਆਂ ਨੂੰ ਐਲੀਮੀਨੇਟ, ਫਿਜ਼ੀਕਲੀ ਐਲੀਮੀਨੇਟ ਕਰਾਉਣਾ ਹੋਵੇ, ਇਹ ਕਿਸੇ ਹੱਦ ਤੱਕ ਵੀ ਜਾ ਸਕਦੇ ਆ। ਇਹ ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਲਾਂਭੂ ਵੀ ਲਾ ਸਕਦੇ। ਹੁਣ ਮੈਂ ਇਸ ਤੋਂ ਵੀ ਜਿਹੜੀ ਇੰਪੋਰਟੈਂਟ ਤੱਥ ਜਿਹੜਾ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਚਲਾਨ ਦੇ ਵਿੱਚੋਂ ਪੜ੍ਹ ਰਿਹਾ ਮੈਂ, ਜਿਹੜਾ ਪੰਜਾਬ ਸਰਕਾਰ ਨੇ ਚਲਾਨ ਪੇਸ਼ ਕੀਤਾ, ਇੱਕ ਤਕਰੀਬਨ ਇਕਾਨਵੇਂ ਪੇਜਾਂ ਦਾ ਚਲਾਨ ਹੈ। ਇਕਾਨਵੇਂ ਪੇਜਾਂ 'ਚ ਸਟੇਟਮੈਂਟਾਂ ਬੜੀਆਂ ਲੱਗੀਆਂ, ਪਰ ਵਿਕਟਿਮ ਦੀ ਸਟੇਟਮੈਂਟ ਨਹੀਂ ਲੱਗੀ। ਮੈਂ ਇੱਕ ਵਾਰੀ ਫੇਰ ਦੱਸ ਦਿਆਂ ਤੁਹਾਨੂੰ। ਪਰ ਉਹ ਇਕਾਨਵੇਂ ਪੇਜਾਂ ਦੇ ਚਲਾਨ ਤੋਂ ਅੱਜ ਮੈਂ ਜਿਹੜੀ ਮੇਨ ਇੰਪੋਰਟੈਂਟ ਚੀਜ਼, ਸਭ ਤੋਂ ਜਿਹੜੀ ਮੈਂ ਕਹਾਂ ਲੋਕਾਂ ਦੀਆਂ ਅੱਖਾਂ ਖੋਲ ਕੇ ਰੱਖ ਦੂਗੀ, ਇਸ ਗੱਲ ਨੂੰ ਬੜੀ ਕਲੀਅਰਲੀ ਲੋਕਾਂ ਦੇ ਸਾਹਮਣੇ ਰੱਖ ਦੂਗੀ ਕਿ ਸਰਕਾਰ ਦੇਖੋ ਕਿਸ ਹੱਦ ਤੱਕ ਜਾ ਰਹੀ ਹੈ। ਉਸ ਚਲਾਨ ਦੇ ਵਿੱਚ ਨਰੈਣ ਸਿੰਘ ਚੌੜੇ ਦੀ ਸਟੇਟਮੈਂਟ ਲਾਈ ਹੈ ਇਹਨਾਂ ਨੇ, signed signed statement in the presence of witnesses, ਗਵਾਹਾਂ ਦੀ ਹਾਜ਼ਰੀ ਦੇ ਵਿੱਚ, ਫਰਦ ਇੰਕਸ਼ਾਫ ਦੋਸ਼ੀ। ਇਹ ਟੈਕਨੀਕਲ ਟਰਮ ਹੈ ਜਿਹਨੂੰ ਆਪਾਂ ਡਿਸਕਲੋਜ਼ਰ ਸਟੇਟਮੈਂਟ ਕਹਿ ਦਿੰਦੇ ਹਾਂ ਅੰਗਰੇਜ਼ੀ 'ਚ। ਉਹਨੂੰ ਇਹ ਆਪਦੀ ਲੀਗਲ ਭਾਸ਼ਾ 'ਚ ਫਰਦ ਇੰਕਸ਼ਾਫ ਦੋਸ਼ੀ ਕਹਿੰਦੇ ਆ। ਉਹਦਾ ਮੈਂ ਰੈਲੇਵੈਂਟ ਪੋਰਸ਼ਨ ਤੁਹਾਨੂੰ ਪੜ੍ਹ ਦਿਆਂ। ਆ ਚਲਾਨ ਹੈ, ਠੀਕ ਹੈ, ਆ ਉਹਦੀ ਸਟੇਟਮੈਂਟ ਹੈ, ਆ ਆਹੀ ਪੇਜ ਹੈ, ਥੋੜਾ ਵੱਡਾ ਕਰਕੇ ਟਾਈਪ ਕੀਤਾ ਵੀ ਪੜ੍ਹਨਾ ਸੌਖਾ ਹੋ ਜਾਵੇ। ਮੈਂ ਪੜ੍ਹ ਕੇ ਤੁਹਾਨੂੰ ਦੱਸ ਦਿਆਂ ਵੀ ਉਹ ਨਰੈਣ ਸਿੰਘ ਚੌੜਾ ਕਹਿੰਦਾ ਕੀ ਹੈ। ਤੁਹਾਨੂੰ ਫੇਰ ਇਸ ਗੱਲ ਦਾ ਇਲਮ ਹੋਊਗਾ ਕਿ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਕਿਸ ਹੱਦ ਤੱਕ ਜਾ ਸਕਦੀ ਹੈ। ਮਕਸਦ ਪੂਰਾ ਹੋਣਾ ਚਾਹੀਦਾ, ਪੰਜਾਬ ਨੂੰ ਚਾਹੇ ਅੱਗ ਲੱਗ ਜੇ। ਅੱਜ ਤੁਸੀਂ ਦੇਖੋ ਕੀ ਲਿਖਦਾ ਹੈ। ਅੱਜ ਹੇਠ ਇਹ ਇਹ ਐਸਐਚਓ ਨੇ ਰਿਕਾਰਡ ਕੀਤੀ ਹੈ in the presence of two witnesses. ਅੱਜ ਹੇਠ ਲਿਖੇ ਗਵਾਹਾਂ ਦੇ ਸਾਹਮਣੇ ਦੌਰਾਨ ਤਫਤੀਸ਼ ਮੇਰੇ ਪਾਸ ਸ਼ਾਮਲ ਤਫਤੀਸ਼ ਨਰਾਇਣ ਸਿੰਘ ਚੌੜਾ ਪੁੱਤਰ ਫਲਾਨਾ ਸਿੰਘ, ਮਕਾਨ ਨੰਬਰ ਇੰਨਾ, ਡੇਰਾ ਬਾਬਾ ਨਾਨਕ ਨੇ ਪੁੱਛਗਿੱਛ ਦੌਰਾਨ ਇੰਕਸ਼ਾਫ ਕੀਤਾ ਕਿ ਮੈਂ ਮਿਤੀ ਚਾਰ ਬਾਰਾਂ ਚੌਵੀ ਨੂੰ ਵਕੂਏ ਸਮੇਂ ਜਿਸ ਪਿਸਟਲ ਨੌਂ ਐਮਐਮ ਨਾਲ ਸੁਖਬੀਰ ਸਿੰਘ ਬਾਦਲ ਉੱਤਰ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਪਿਸਟਲ ਨੌਂ ਐਮਐਮ ਸਮੇਤ ਛੇ ਰੌਂਦ ਜਿੰਦਾ ਤੇ ਇੱਕ ਖੋਲ ਉਹ ਪਹਿਲਾਂ ਹੀ ਆਪ ਜੀ ਨੇ ਬਰਾਮਦ ਕਰ ਲਏ ਹਨ। ਇਦੋਂ ਅੱਗੇ ਹੁਣ ਸੁਣ ਲਓ ਕਿ ਕਿਹੋ ਜਿਹੇ ਬੰਦਿਆਂ ਨੂੰ ਇਹ ਪੇਟਰਨੇਜ, ਕਿਹੋ ਜਿਹੇ ਬੰਦਿਆਂ ਨੂੰ ਸ਼ੈਲਟਰ ਦੇ ਰਹੀ ਹੈ ਆਮ ਆਦਮੀ ਆਮ ਆਦਮੀ ਪਾਰਟੀ ਦੀ ਸਰਕਾਰ।
ਇਸ ਪਿਸਟਲ ਤੋਂ ਇਲਾਵਾ ਮੈਂ ਖਾੜਕੂਵਾਦ ਦੀ ਲਹਿਰ ਨੂੰ ਦੁਬਾਰਾ ਸੁਰਜੀਤ ਕਰਨ ਲਈ ਵਿਦੇਸ਼ਾਂ ਤੋਂ ਹੋਰ ਵੀ ਹਥਿਆਰ, ਗੋਲੀ ਸਿੱਕਾ ਤੇ ਹੋਰ ਧਮਾਕੇ ਖੇਜ਼ ਸਮੱਗਰੀ ਮੰਗਵਾਈ ਸੀ, ਜਿਨ੍ਹਾਂ ਨੂੰ ਮੈਂ ਲਖੀਮਪੁਰ ਖੇਰੀ, ਉੱਤਰ ਪ੍ਰਦੇਸ਼ ਵਿੱਚ ਲੁਕਾ ਛੁਪਾ ਕੇ ਕਿਸੇ ਵਫਾਦਾਰ ਦੇ ਡੇਰੇ ਉੱਪਰ ਰੱਖਿਆ ਹੋਇਆ ਹੈ।